ਤੇਰਾ ਪਿਆਰ ਇਬਾਦਤ ਏ, ਤੇਰੇ ਬਿਨਾਂ ਨਹੀਂ ਜੀਣਾ। ਤੇਰੀ ਪੈ ਗਈ ਆਦਤ ਏ। ਸੂਫੀ ਸੁਫਨੇ ਸਜਾ ਲੈ ਜਦੋਂ ਅੱਖੀਆਂ ਹੋ, ਸੂਫੀ ਸੁਪਨੇ ਸਜਾ ਲੈ ਜਦੋਂ ਅੱਖੀਆਂ। ਤਰੀਕੇ ਸਾਰੇ ਮਾਇਆ, ਤਰੀਕੇ ਸਾਰੇ ਮਾਇਆ, ਤਰੀਕੇ ਸਾਰੇ ਮਾਇਆ, ਤੂੰ ਸਿੱਖੇ ਲੱਗਦੇ, ਸਿੱਕੇ ਲੱਗਦੇ। ਐਸਾ ਰੰਗ ਇਸ਼ਕੇ ਦਾ ਚੜਿਆ ਵੇ, ਬਾਕੀ ਰੰਗ ਫਿੱਕੇ ਲੱਗਦੇ। ਹੋ ਐਸਾ ਰੰਗ ਇਸ਼ਕੇ ਦਾ ਚੜਿਆ ਵੇ, ਬਾਕੀ ਰੰਗ ਫਿੱਕੇ ਲੱਗਦੇ। ਐਸਾ ਰੰਗ ਇਸ਼ਕੇ ਦਾ ਚੜਿਆ ਵੇ, ਬਾਕੀ ਰੰਗ ਫਿੱਕੇ ਲੱਗਦੇ। ਐਸਾ ਰੰਗ ਇਸ਼ਕੇ ਦਾ ਚੜਿਆ ਵੇ, ਬਾਕੀ ਰੰਗ ਫਿੱਕੇ ਲੱਗਦੇ। ਉਹਦੀ ਨਜ਼ਰ ਸਵੱਲੀ ਜਿਹੀ ਹੋ ਗਈ, ਮੈਨੂੰ ਲੱਗਦਾ ਮੈਂ ਝੱਲੀ ਜਿਹੀ ਹੋ ਗਈ। ਉਂਝ ਦੁਨੀਆ ਚ ਫਿਰ ਦਿਸੇ ਵਸਦੀ, ਮੈਨੂੰ ਲੱਗਦਾ ਮੈਂ ਕੱਲੀ ਜਿਹੀ ਹੋ ਗਈ। ਨੈਣ ਤੇਰੇ ਤੇ ਮਾਇਆ, ਨੈਣ ਤੇਰੇ ਤੇ ਮਾਇਆ, ਨੈਣ ਤੇਰੇ ਤੇ ਮਾਇਆ, ਹੁਣ ਟਿਕੇ ਲੱਗਦੇ, ਟਿਕੇ ਲੱਗਦੇ। ਐਸਾ ਰੰਗ ਇਸ਼ਕੇ ਦਾ ਚੜਿਆ ਵੇ, ਬਾਕੀ ਰੰਗ ਫਿੱਕੇ ਲੱਗਦੇ। ਐਸਾ ਰੰਗ ਇਸ਼ਕੇ ਦਾ ਚੜਿਆ ਵੇ, ਬਾਕੀ ਰੰਗ ਫਿੱਕੇ ਲੱਗਦੇ।
ਜੈ ਮਸਤਾਂ ਦੀ, ਜੈ ਦਾਤਿਆਂ ਦੀ, ਜੈ ਸਰਕਾਰਾਂ ਦੀ। ਅੱਜ ਜੋ ਸਾਡਾ ਦਰਬਾਰ ਮਸਤ ਬਾਬਾ ਗੁਲਾਮ ਨਬੀ ਜੀ ਸੱਚੀ ਸਰਕਾਰ, ਉਹਨਾਂ ਦਾ ਉਰਸ ਮੁਬਾਰਕ, ਬੱਤੀਵਾਂ ਉਰਸ ਮੁਬਾਰਕ, ਜੋ ਪੂਰੀ ਸ਼ਾਨੋ ਸ਼ੌਕਤ ਨਾਲ ਅਸੀਂ ਸਮੂਹ ਸੰਗਤਾਂ ਦੇ ਸਹਿਯੋਗ ਨਾਲ ਔਰ ਐਨ ਆਰ ਆਈ ਵੀਰਾਂ ਦੇ ਸਹਿਯੋਗ ਨਾਲ ਮਨਾ ਰਹੇ ਹਾਂ।
ਸੋ ਇਸ ਮੇਲੇ ਦੇ ਵਿੱਚ ਬਹੁਤ ਅੱਛੇ ਅੱਛੇ ਫਨਕਾਰ, ਕਵਾਲ, ਗਾਇਕ, ਕਲਾਕਾਰ ਸਾਰੇ ਆਪਣੀ ਹਾਜ਼ਰੀ ਦੇਣਗੇ। ਚੌਵੀ ਤੇ ਪੱਚੀ ਜੂਨ ਨੂੰ ਇਹ ਜੋ ਮੇਲਾ ਆ, ਬਹੁਤ ਵੱਡੇ ਪੱਧਰ ਤੇ ਮਨਾਇਆ ਜਾ ਰਿਹਾ ਹੈ। ਸਮੂਹ ਸੰਗਤਾਂ ਨੂੰ ਔਰ ਦੇਸ਼ ਵਿਦੇਸ਼ ਵਿੱਚ ਬੈਠੀਆਂ ਸਾਰੀਆਂ ਸੰਗਤਾਂ ਨੂੰ ਬੇਨਤੀ ਆ ਕਿ ਇਸ ਮੇਲੇ ਵਿੱਚ ਪਹੁੰਚਣ ਦੀ ਕਿਰਪਾਲਤਾ ਕਰੋ, ਵੱਧ ਚੜ੍ਹ ਕੇ ਉਸੇ ਮੇਲੇ ਦੀ ਰੌਣਕ ਨੂੰ ਵਧਾਓ। ਤੋ ਸਾਰੀ ਸੰਗਤ ਨੂੰ ਬੇਨਤੀ ਆ ਕਿ ਚੌਵੀ ਤੇ ਪੱਚੀ ਜੂਨ ਦੋਨੋਂ ਦਿਨ ਰਾਤ ਦੀ ਮਹਿਫਲ, ਚੌਵੀ ਨੂੰ ਵੀ ਰਾਤ ਦੀ ਮਹਿਫਲ ਤੇ ਪੱਚੀ ਨੂੰ ਵੀ ਰਾਤ ਦੀ ਮਹਿਫਲ, ਜਿਹਦੇ ਵਿੱਚ ਕਰਮਜੀਤ ਅਨਮੋਲ ਕਲਾਕਾਰ, ਕਮਲ ਖਾਨ, ਅਮਨ ਰੋਜੀ ਔਰ ਕਾਸ਼ੀਨਾਥ, ਰਜਾ ਹੀਰ, ਓਂਕਾਰ ਬਾਲੀਆ, ਆਬਿਦ ਅਲੀ ਮਤੋਈ ਤੇ ਹੋਰ ਸਾਡੇ ਜੋ ਰਾਈਟਰ ਪੰਜਾਬ ਦੇ, ਉਹਨਾਂ ਨੂੰ ਅਸੀਂ ਵਿਸ਼ੇਸ਼ ਤੌਰ ਤੇ ਜੋ ਸਨਮਾਨ ਹੈ, ਵੀਡੀਓ ਡਾਇਰੈਕਟਰ ਔਰ ਪੰਜਾਬ ਦੇ ਰਾਈਟਰ ਜਿਹੜੇ, ਉਹਨਾਂ ਨੂੰ ਅੱਛੀ ਤਰ੍ਹਾਂ ਜੋ ਵੱਡੇ ਪੱਧਰ ਤੇ ਸਨਮਾਨ ਅਸੀਂ ਕਰ ਰਹੇ ਹਾਂ ਇਸ ਮੇਲੇ ਵਿੱਚ। ਤੋਂ ਸਮੂਹ ਸੰਗਤ ਨੂੰ ਬੇਨਤੀ ਹੈ ਕਿ ਹੁੰਮ ਹੁਮਾ ਕੇ ਚੌਵੀ ਤੇ ਪੱਚੀ ਜੂਨ ਨੂੰ ਪਿੰਡ ਰਾਹੋਂ, ਮੁਹੱਲਾ ਮਕਬਰਾ ਪਹੁੰਚਣ ਦੀ ਕਿਰਪਾਲਤਾ ਕਰੋ। ਜੈ ਦਾਤਿਆਂ ਦੀ, ਜੈ ਮਸਤਾਂ ਦੀ, ਜੈ ਸਰਕਾਰਾਂ। ਮਸਤ ਬਾਬਾ ਗੁਲਾਮ ਨਬੀ ਸਰਕਾਰ ਜੀ ਦਾ ਸੱਚੇ ਦਰਬਾਰ ਕੀ ਜੈ।